ਚਾਹ ਦੇ ਟਾਈਮ ਤੁਹਾਨੂੰ ਗੋਲੀਆਂ ਮਿਲਣ ਡਈਆਂ ਤੇ ਕੀ ਤੁਸੀਂ ਸੇਫ ਹੋ ਆਪਣੇ ਘਰ ਦੇ ਵਿੱਚ? ਫੋਰਨ ਤੋਂ ਆਏ ਵੀ ਇੰਡੀਆ ਰਹਿਣਾ, ਮੈਂ ਇੰਡੀਆ ਆਪਣਾ ਕੰਮ ਸੈੱਟ ਕਰਨਾ, ਤੇ ਕੀ ਇੰਡੀਆ ਸੇਫ ਹੈਗੇ ਆਪਾਂ? ਕਿ ਬਾਹਰ ਦੇ ਵਿੱਚ ਤੇ ਚਲੋ ਆਪਾਂ ਸੇਫ ਨਹੀਂ ਹੈਗੇ, ਘਰ 'ਚ ਵੀ ਨਹੀਂ ਸੇਫ ਹੈਗੇ ਆਪਾਂ ਆਪਣੇ ਹੁਣ। ਵੀ ਘਰ ਉੱਠੇ ਸੁੱਤੇ ਉੱਠੇ ਤੁਸੀਂ ਗੋਲੀਆਂ ਮਾਰਨ ਲੱਗ ਗਏ ਹੋ, ਵੀ ਇਹ ਕੀ ਸੇਫ ਹੈਗੇ ਆਪਾਂ?
ਸੀਐਮ ਸਾਹਿਬ ਆਪ ਬੁਲਟ ਪ੍ਰੂਫ ਚ ਭਾਸ਼ਣ ਦੇਣ ਡੇ ਆ ਤੇ।
bhagwant mann ਸਾਹਿਬ ਦੇ ਸਾਰੇ ਦਾਅਵੇ ਖੋਖਲੇ ਨੇ ਜੀ।
ਸਾਡੇ ਹੱਸਦੇ ਵਸਦੇ ਸੋਹਣੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਕੋਈ ਵੀ ਸੂਬਾ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਨੇੜਲੇ ਪਿੰਡ ਦੁਬੁਰਜੀ ਦਾ ਹੈ, ਜਿੱਥੇ ਅਮਰੀਕਾ ਤੋਂ ਘਰ ਪਰਤੇ ਸੁਖਚੈਨ ਸਿੰਘ ਨੂੰ ਦਿਨ ਦਿਹਾੜੇ ਗੋਲੀਆਂ ਦਾ ਸ਼ਿਕਾਰ ਬਣਾਇਆ ਗਿਆ ਹੈ ਔਰ ਜਿਸ ਨੂੰ ਬੇਹੱਦ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਉਸ ਨਿੱਜੀ ਹਸਪਤਾਲ ਦੇ ਬਾਹਰ, ਜਿੱਥੇ ਸੁਖਚੈਨ ਸਿੰਘ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਪਰਿਵਾਰ ਬੇਹੱਦ ਸਦਮੇ 'ਚ ਹੈ, ਕਿਉਂਕਿ ਆਪਣੀ ਜੜ੍ਹਾਂ ਦੇ ਨਾਲ ਜੁੜਨ ਦੇ ਲਈ ਆਪਣੀ ਮਿੱਟੀ ਦੀ ਖੁਸ਼ਬੂ ਨੇ ਸੁਖਚੈਨ ਸਿੰਘ ਨੂੰ ਖਿੱਚ ਕੇ ਆਪਣੇ ਘਰ ਲਿਆਂਦਾ ਸੀ ਔਰ ਵਪਾਰ ਸ਼ੁਰੂ ਕਰਨ ਦੀ ਮੰਤਵ ਦੇ ਨਾਲ ਉਸ ਵੱਲੋਂ ਇੱਥੇ ਇੱਕ ਇਨਵੈਸਟਮੈਂਟ ਕੀਤੀ ਜਾ ਰਹੀ ਸੀ। ਪਰ ਲੱਗਦਾ ਕਿ ਗੈਂਗਸਟਰਸ ਨੂੰ ਕਿਸੇ ਦਾ ਇਸ ਤਰ੍ਹਾਂ ਵਧਣਾ ਫੁੱਲਣਾ ਪਸੰਦ ਨਹੀਂ ਆਂਦਾ ਔਰ ਸ਼ਾਇਦ ਹੋ ਸਕਦਾ ਕਿ ਉਸ ਤੋਂ ਫਿਰੌਤੀ ਮੰਗੀ ਗਈ ਹੋਵੇ, ਜੋ ਨਾ ਦੇਣ ਦੀ ਹਾਲਤ ਦੇ ਵਿੱਚ ਘਰ ਦੇ ਅੰਦਰ ਦਾਖਲ ਹੋ ਕੇ। ਸਭ ਤੋਂ ਅਹਿਮ ਗੱਲ ਹੈ ਕਿ ਗੈਂਗਸਟਰ ਸਵੇਰੇ ਦਿਨ ਦਿਹਾੜੇ ਚਿੱਟੇ ਦਿਨ ਘਰ ਦੇ ਅੰਦਰ ਦਾਖਲ ਹੁੰਦੇ ਨੇ ਔਰ ਗੋਲੀਆਂ ਗੋਲੀਬਾਰੀ ਕਰਦੇ ਨੇ। ਗੋਲੀਆਂ ਦਾ ਸ਼ਿਕਾਰ ਬਣਾਉਣ ਤੋਂ ਬਾਅਦ ਬੜੇ ਆਰਾਮ ਦੇ ਨਾਲ, ਇਸ ਤਰ੍ਹਾਂ ਲੱਗਦਾ ਨਾ ਮੂੰਹ ਢੱਕਿਆ ਗੈਂਗਸਟਰਸ ਵੱਲੋਂ, ਨਾ ਕਿਸੇ ਦੀ ਦਾ ਡਰ ਭੈ ਖੌਫ ਨਜ਼ਰ ਆ ਰਿਹਾ ਔਰ ਆਰਾਮ ਨਾਲ ਮੋਟਰਸਾਈਕਲ ਤੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਬੇਹੱਦ ਦੁਖਦਾਈ ਘਟਨਾ ਵਾਪਰੀ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸੁਖਚੈਨ ਸਿੰਘ ਦੇ ਹਾਲਾਤ ਕੀ ਨੇ ਹੁਣ?
ਅਜੇ ਕੁਝ ਨਹੀਂ ਕਹਿ ਸਕਦੇ, ਅਜੇ ਰਿਪੋਰਟ ਆਊਗੀ ਸੀਟੀ ਸਕੈਨ ਵਗੈਰਾ ਦੀ, ਫਿਰ ਪਤਾ ਲੱਗੂਗਾ ਵੀ ਕੀ ਸਿਚੁਏਸ਼ਨ ਹੈ।
ਕਿੱਥੇ ਕਿੱਥੇ ਗੋਲੀਆਂ ਵੱਜੀਆਂ?
ਇੱਕ ਹੱਥ 'ਚ, ਇੱਕ ਮੂੰਹ 'ਚ।
ਦੱਸਿਆ ਜਾ ਰਿਹਾ ਕਿ ਅਮਰੀਕਾ ਰਹਿਣ ਵਾਲਾ ਹੈ, ਕਦੋਂ ਪਰਤਿਆ ਸੀ ਇੱਥੇ ਜੀ?
ਇਹਨੂੰ ਆਏ ਨੂੰ ਮਹਾ ਮਹੀਨਾ ਡੇਢ ਮਹੀਨਾ ਹੋਇਆ। ਇਹਦੀ ਘਰ ਦੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਦਾ ਕਰਕੇ ਆਇਆ ਸੀ ਵਾਪਸ।
ਘਟਨਾ ਕਿੰਨੇ ਵਜੇ ਦੀ ਹੈ, ਕਿਸ ਤਰ੍ਹਾਂ ਵਾਪਰੀ?
ਸੱਤ ਸਵਾ ਸੱਤ।
ਘਰੇ ਅੰਦਰ ਦਾਖਲ ਹੋ ਕੇ
ਘਰ ਦੇ ਅੰਦਰ ਦਾਖਲ ਹੋ ਦੋ ਜਣੇ ਆਏ।
ਦੋ ਜਣੇ ਆਏ ਸੀ, ਕੋਈ ਕਾਰਨ ਨਹੀਂ, ਕੋਈ ਗੱਲਬਾਤ ਨਹੀਂ ਕੀਤੀ।
ਗੱਡੀ ਵੇਖਣੀ ਆ ਤੇ ਗੱਡੀ ਵੇਂਦੇ ਵੇਂਦੇ ਉਹਨਾਂ ਪਿਸਤੌਲ ਕੱਢ ਲਿਆ ਤੇ ਗਨ ਪੁਆਇੰਟ ਤੇ ਲੈ ਕੇ ਤੇ ਘਰ ਦੇ ਅੰਦਰ ਲੈ ਗਏ ਆ।
ਅੱਛਾ,
ਉੱਥੇ ਜਾ ਕੇ ਆਂਦੇ ਤੈਨੂੰ ਹਮ ਮਾਰਨਾ ਹੁੰਦਾ ਮਾਰ ਦੋ, ਗੋਲੀਆਂ ਚਲਾਤੀਆਂ।
ਗੱਡੀ ਕਿਹੜੀ ਵੇਖਣੀ ਸੀ?
ਗੱਡੀ ਆ ਲਈ ਸੀ ਉਹਨੇ ਮਰਸਡੀ।
ਅੱਛਾ, ਮਰਸੀਡੀਜ਼ ਨਵੀਂ ਲਈ ਸੀ।
ਬਹਾਨੇ ਨਾਲ ਆਏ ਅਗੇ, ਉਹ ਤਾਂ ਬਹਾਨਾ ਬਣਾ ਕੇ ਆਇਆ ਵੀ ਅਸੀਂ ਗੱਡੀ ਵੇਖਣ ਆਏ ਆ, ਵੀ ਕੋਈ ਸਾਡੇ ਤੇ ਸ਼ੱਕ ਨਾ ਹੋਵੇ, ਅਸੀਂ ਆਪਦੀ ਕਾਰਵਾਈ ਕਰ ਲਾਂਗੇ। ਜਦੋਂ ਉਹ ਵੇਂਦੇ ਵੇਂਦੇ ਮਤਲਬ ਵੀ ਉਹਨਾਂ ਨੇ ਪਿਸਤੌਲ ਦੋਵਾਂ ਕੱਢ ਲਿਆ ਤੇ ਇਹਨੂੰ ਆਂਦੇ ਅੰਦਰ ਕਮਰੇ 'ਚ ਚੱਲ।
ਇਹਨੂੰ ਅੱਗੇ ਲਾ ਕੇ ਲੈ ਗਏ ਆ ਤੇ ਘਰ ਜਾ ਕੇ ਜਿੰਨੇ ਬੱਚੇ ਬੁੱਚੇ ਵਿਚਾਰੇ ਵੇਖੇ ਤਾਂ ਵੀਡੀਓ ਤਰਲੇ ਲੈਂਦੇ ਵੀ ਨਾ ਮਾਰੋ, ਨਾ ਮਾਰੋ, ਤੇ ਇਹਨਾਂ ਜਨਾਨੀਆਂ ਨੂੰ ਬਾਹੋਂ ਖਿੱਚ ਕੇ ਪਿਛਾਂਹ ਸੁੱਟੀ ਜਾਂਦੇ ਵੀ ਇਹਨੂੰ ਮਾਰਨੀ ਆਏ, ਮਾਰਨਾ ਹੀ ਇਹਨੂੰ, ਤੇ ਜੋ ਸਾਡਾ ਮਤਲਬ ਟਾਰਗੇਟ ਅਸੀਂ ਪੂਰਾ ਕਰਨਾ। ਇਹਦੇ ਦੋ ਗੋਲੀਆਂ ਚਲਾਈਆਂ ਵਾ, ਤੀਜੀ ਗੋਲੀ ਉਹ ਕਰਦੇ ਰਹੇ ਕਾਗ, ਤੇ ਉਹਨੇ ਜਦੋਂ ਇਹਨੇ ਗੁੜੀਆ ਨੇ, ਮਤਲਬ ਘਰ ਦੀ ਮਿਸਿਸ ਸੀਗੀ ਭਤੀਜੀ ਸਾਡੀ, ਉਹਨੇ ਇਹਨੂੰ ਥੱਲੇ ਪਏ ਨੂੰ ਖਿੱਚ ਕੇ ਅੰਦਰ ਕਰ ਲਿਆ ਵਾ। ਕਰਕੇ ਤੇ ਚਲੋ ਉਹਦੇ ਨਾਲ ਥੋੜ੍ਹਾ ਜਿਹਾ ਤੀਜੀ ਗੋਲੀ ਉਹਨਾਂ ਤੋਂ ਨਹੀਂ ਚੱਲ ਸਕਦੀ, ਬੂਹਾ ਬਾਵਾ ਭੰਨਿਆ, ਬੜਾ ਜੱਦੋ ਜਹਿਦ ਕੀਤੀ ਆ। ਫਿਰ ਉਹ ਆਪਦੀ ਮਰਜ਼ੀ ਨਾਲ ਹੀ ਗਏ ਆ, ਕੋਈ ਉਹਨਾਂ ਨੂੰ ਡਰ ਨਹੀਂ, ਭੈ ਨਹੀਂ, ਕੋਈ ਕੁਛ ਨਹੀਂ।
ਕੋਈ ਪਹਿਲਾਂ ਭਾਜੀ ਧਮਕੀ ਵਗੈਰਾ ਦਿੱਤੀ ਗਈ ਸੀ?
ਪਹਿਲੋਂ ਕੁਛ ਚਿਰ ਕਹਿੰਦੇ ਆ ਵੀ ਆਈਆਂ ਇਹ ਧਮਕੀਆਂ ਇਹਦਾ ਹੀ।
ਪਰ ਉਹ ਲਾਸ ਵਾਲੇ ਹੀ ਪਹਿਲੇ ਇਹਨਾਂ ਦੇ ਪਹਿਲੇ ਸਹੁਰੇ, ਮੈਂ ਵਾਈਫ ਉਹਨਾਂ ਦੇ ਅਮਨਦੀਪ।
ਤੁਹਾਡਾ ਕੀ ਨਾਂ ਜੀ?
ਪਹਿਲੇ ਜਿਹੜੇ ਸਹੁਰੇ ਆ ਨਾ, ਉਹ ਦਿੰਦੇ ਹੁੰਦੇ ਸੀ ਕਿ ਤੇਰੇ ਨਾਲ ਕਰਨਾ, ਤੈਨੂੰ ਵੇਖਣਾ ਹੈ, ਤੈਨੂੰ ਮਾਰਨਾ ਹੈ।
ਤੁਹਾਡੇ ਪੇਕੇ?
ਨਹੀਂ ਨਹੀਂ, ਮੇਰੀ ਸੈਕਿੰਡ ਮੈਰਿਜ ਹੋਈ ਆ, ਫਰਸਟ ਮੈਰਿਜ ਇਹਨਾਂ ਦੇ ਜਿਹੜੇ ਉਹਨਾਂ ਵਾਲੇ।
ਅੱਛਾ ਜੀ। ਅੱਛਾ, ਪਹਿਲੀ ਜਿਹੜੀ ਮੈਰਿਜ ਸੀ ਉਹ ਡਿਵੋਰਸ ਡਾਈਵੋਰਸ ਹੋਇਆ ਸੀ?
ਹਾਂਜੀ।
ਨਹੀਂ, ਉਹਦੀ ਡੈਥ ਹੋ ਗਈ।
ਨਹੀਂ ਨਹੀਂ, ਉਹ ਸੁਸਾਈਡ ਕਰ ਲਈ ਸੀ ਉਹਨਾਂ ਨੇ।
ਅੱਛਾ, ਉਹਦੇ ਸਹੁਰੇ ਧਮਕੀਆਂ ਦਿੰਦੇ ਹੁੰਦੇ ਸੀ?
ਹਾਂਜੀ ਹਾਂਜੀ, ਉਹਦਾ ਚੱਕਰ ਸੀਗਾ ਬਸ। ਡਾਊਟ ਸਾਨੂੰ ਤੇ ਉਹਨਾਂ ਦਾ ਹੀ ਹੈਗਾ ਡਾਇਰੈਕਟਲੀ ਕਿ ਉਹਨਾਂ ਨੇ ਕਰਵਾਇਆ।
ਅੱਜ ਦੀ ਘਟਨਾ ਵੇਲੇ ਤੁਸੀਂ ਕਿੱਥੇ ਸੀ, ਕਿਸ ਤਰ੍ਹਾਂ ਵਾਪਰੀ?
ਮੈਂ ਕੋਲ ਹੀ ਸੀ, ਬਿਲਕੁਲ ਦਰਵਾਜ਼ੇ ਦੇ ਕੋਲ ਹੀ ਖੜੀ ਸੀ।
ਥੋੜਾ ਦੱਸੋ ਕਿਸ ਤਰ੍ਹਾਂ ਵਾਪਰੀ ਘਟਨਾ।
ਮਤਲਬ ਇੱਕਦਮ ਗਨ ਪੁਆਇੰਟ ਤੋਂ ਲੈ ਕੇ ਆਏ, ਮੈਨੂੰ ਆਵਾਜ਼ਾਂ ਮਾਰਨ ਦੇ, ਅਮਨ ਅੰਦਰ ਹੀ ਰਹੀਂ, ਬੱਚੇ ਅੰਦਰ ਲੈ ਜਾ, ਬੱਚੇ ਅੰਦਰ ਲੈ ਜਾ। ਉਨੀ ਦੇਰ ਤੱਕ ਉਹ ਮੈਨੂੰ ਵੀ ਖਿੱਚਣਾ ਸ਼ੁਰੂ ਕਰ ਦਿੱਤਾ ਉਹਨੇ। ਮੈਂ ਕਿਹਾ ਮੈਨੂੰ ਖਿੱਚਣਾ, ਮੂੰਹ ਨਾਲ ਗੱਲ ਕਰ। ਕਹਿੰਦਾ ਫੋਨ ਦੇ ਦੇ। ਮੈਂ ਕਿਹਾ ਫੋਨ ਮੇਰੇ ਕੋਲ ਨਹੀਂ ਹੈਗਾ। ਤੇ ਉਨੀ ਦੇਰ 'ਚ ਉਹ ਕਹਿੰਦਾ ਤੈਨੂੰ ਮਾਰ ਦੇਣਾ, ਤੇ ਉਹਨਾਂ ਫਾਇਰਿੰਗ ਸ਼ੁਰੂ ਕਰ ਦਿੱਤੀ ਆ। ਦੋ ਫਾਇਰਿੰਗ ਦੋ ਹੋਏ ਆ, ਤੀਸਰੀ ਕਰਨ ਲੱਗੇ ਜਦੋਂ ਤੇ ਉਹ ਥੱਲੇ ਡਿੱਗ ਗਏ ਤੇ ਉਹਨਾਂ ਦਾ ਬੁਲਟ ਅੜ ਗਿਆ। ਮੈਂ ਖਿੱਚ ਕੇ ਅੰਦਰ ਕਰਕੇ ਲੌਕ ਕਰ ਲਿਆ, ਚਲੇ ਗਏ ਫਿਰ।
ਉਸ ਤੋਂ ਬਾਅਦ ਦਰਵਾਜ਼ਾ ਖੜਕਾਉਂਦੇ?
ਹਾਂਜੀ, ਦਰਵਾਜ਼ਾ ਖੜਕਾਉਂਦੇ ਰਹੇ ਤੇ ਉਹ ਚਲੇ ਗਏ ਫਿਰ, ਦਰਵਾਜ਼ਾ ਖੋਲ੍ਹਿਆ ਨਹੀਂ ਅਸੀਂ।
ਪਰ ਇਹ ਘਟਨਾ ਆਪਣੇ ਆਪ 'ਚ ਇੰਝ ਲੱਗਦਾ ਪੰਜਾਬ ਦੀ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹਦਾ ਇੱਕ ਜਿਉਂਦਾ ਜਾਗਦਾ ਪ੍ਰਮਾਣ ਹੈ ਕਿ ਘਰ ਦੇ ਅੰਦਰ ਦਾਖਲ ਹੋ ਕੇ ਇਸ ਤਰ੍ਹਾਂ।
ਉਹੀ ਨਾ, ਚਾਹ ਦੇ ਟਾਈਮ ਤੁਹਾਨੂੰ ਗੋਲੀਆਂ ਮਿਲਣ ਡਈਆਂ ਤੇ ਕੀ ਤੁਸੀਂ ਸੇਫ ਹੋ ਆਪਣੇ ਘਰ ਦੇ ਵਿੱਚ? ਬੰਦਾ ਉਹ ਸਾਰੇ ਇੰਡੀਆ 'ਚ ਰਹਿਣਾ ਖੁਸ਼ ਕਰਨ ਡਿਆ ਸੀ, ਫੋਰਨ ਤੋਂ ਆਏ ਵੀ ਇੰਡੀਆ ਰਹਿਣਾ, ਮੈਂ ਇੰਡੀਆ ਆਪਣਾ ਕੰਮ ਸੈੱਟ ਕਰਨਾ, ਤੇ ਕੀ ਇੰਡੀਆ ਸੇਫ ਹੈਗੇ ਆਪਾਂ? ਕੀ ਕਰਾਂਗੇ ਇੰਡੀਆ ਰਹਿ ਕੇ, ਜਦੋਂ ਪਤਾ ਹੀ ਨਹੀਂ ਕੌਣ ਕਿੱਦੋਂ ਕਦੋਂ ਤੁਹਾਡੇ ਘਰ ਆ ਜਾਣਾ, ਤੁਹਾਡੇ ਘਰ ਆ ਕੇ ਮਾਰ ਦੇਣਾ। ਛੋਟੇ ਛੋਟੇ ਬੱਚੇ ਰੋਂਦੇ, ਤੁਸੀਂ ਉਹਨਾਂ ਦੀ ਸ਼ਰਮ ਨਹੀਂ ਕਰਨ ਦੇ ਵੀ ਉਹਨਾਂ ਨੂੰ ਵੀ ਗੋਲੀ ਲੱਗ ਸਕਦੀ ਹੈ।
ਤੁਹਾਨੂੰ ਕਦੇ ਸੁਖਚੈਨ ਭਾਜੀ ਨੇ ਗੱਲ ਕੀਤੀ ਕਿ ਕੋਈ ਖਤਰਾ ਹੈਗਾ ਜਾਂ?
ਨਹੀਂ ਨਹੀਂ, ਲੋਸ ਵੱਲੋਂ ਹੀ ਨਾ ਨਾ ਕੁਛ ਨਹੀਂ, ਇਹਨਾਂ ਨੂੰ ਇਹਨਾਂ ਚੀਜ਼ ਦਾ ਹੈਗਾ ਹੀ ਨਹੀਂ ਸੀ।
ਗੱਡੀ ਕਹਿੰਦੇ ਨਵੀਂ ਲਈ ਹੁਣ,
ਹਾਂਜੀ, ਹੁਣ ਲਈ ਸੀ, ਪੰਦਰਾਂ ਦਿਨ ਹੋਏ ਹਲੇ।
ਕਿਹੜੀ ਗੱਡੀ ਲਈ?
ਮਰਸੀਡੀਜ਼। ਹਾਂਜੀ।
ਲੱਗਦਾ ਕਿ ਇਹ ਫਰੋਤੀ ਦਾ ਮਾਮਲਾ ਵੀ ਹੋ ਸਕਦਾ ਹੈ, ਗੈਂਗਸਟਰ ਦੀ ਨਜ਼ਰ ਪਈ ਹੋਵੇ, ਕੋਈ ਇਨਵੈਸਟਮੈਂਟ ਕਰ ਰਿਹਾ ਗੱਡੀ।
ਪਰ ਜੇ ਫਰੋਤੀ ਹੁੰਦੀ ਤੇ ਕੋਈ ਗੱਲ, ਫੋਨ ਤਾਂ ਆਉਂਦਾ, ਕਾਲ ਤਾਂ ਕਰਦੇ। ਜੇ ਫਰੋਤੀ ਤੇ ਗੱਡੀ ਖੁੱਲੀ ਸੀ, ਗੱਡੀ ਲੈ ਕੇ ਜਾਂਦੇ। ਸ਼ੂਟ ਕਰਨ ਦਾ ਤੇ ਕੋਈ ਮਤਲਬ ਹੀ ਨਹੀਂ ਸੀ ਹੈਗਾ। ਗੱਡੀ ਤੇ ਖੁੱਲੀ, ਜਿੰਮ ਚੱਲੇ ਸੀ।
ਕੋਈ ਮਤਲਬ ਇਹੋ ਜਿਹੀ ਫਰੌਤੀ ਦੀ ਮੰਗ ਜਾਂ ਕੋਈ ਗਹਿਣੇ ਗੁਣੇ ਜਾਂ ਲੁੱਟਣ ਖੋਹਣ ਦਾ ਤੇ ਮਾਮਲਾ ਹੀ ਨਹੀਂ ਇਹਨਾਂ ਕੀਤਾ, ਸਿਰਫ ਇਹਨੂੰ ਕਿਹਾ ਵੀ ਗੋਲੀਆਂ
ਜੇ ਲੁੱਟਣਾ ਹੁੰਦਾ, ਮੈਂ ਵੀ ਜੁਐਲਰੀ ਪਾਈ, ਮੇਰੇ ਮਦਰ ਨੇ ਪਾਈ, ਮੇਰੇ ਹਸਬੈਂਡ ਦੇ ਗਲ 'ਚ ਚੈਨ ਆ, ਵੀ ਕੋਈ ਕਹਿੰਦੇ ਲਾ ਦੋ, ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ।
ਤੇ ਚਾਹੁੰਦੇ ਸੀ ਇਹ ਕਿ ਇੱਥੇ ਮੈਂ ਇਨਵੈਸਟਮੈਂਟ ਕਰਾਂ, ਇੱਥੇ ਰਵਾਂ।
ਹਾਂਜੀ, ਉਹ ਇੱਥੇ ਰਹਿਣਾ ਕਰ।
ਕਿਸ ਤਰ੍ਹਾਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ? ਕੋਈ ਵੀ ਇਸ ਤਰ੍ਹਾਂ ਸੇਫ ਨਹੀਂ ਹੈ।
ਕੋਈ ਸੇਫ ਹੈ ਹੀ ਨਹੀਂ ਇੰਡੀਆ 'ਚ ਤੇ ਬਿਲਕੁਲ ਨਹੀਂ ਕੋਈ ਸੇਫ ਹੈਗਾ।
ਇੱਕ ਮੈਸੇਜ ਕੀ ਜਾਊਗਾ ਜਿਹੜੇ ਲੋਕ ਆਪਣੇ ਘਰਾਂ ਨੂੰ ਪਰਤਣਾ ਚਾਹੁੰਦੇ ਸੀ, ਇੱਥੇ ਇਨਵੈਸਟਮੈਂਟ ਕਰਨਾ ਚਾਹੁੰਦੇ,
ਗੌਰਮੈਂਟ ਨੂੰ ਇਹ ਚਾਹੀਦਾ ਕਿ ਆ ਬੰਦ ਕਰਨ। ਕੀ ਤੁਸੀਂ ਘਰ ਦੇ ਵਿੱਚ ਹੀ ਆ ਕੇ ਮਾਰਨਾ ਸ਼ੁਰੂ ਕਰ ਦਿੱਤਾ?
ਕੋਈ ਕੰਟਰੋਲ ਨਹੀਂ।
ਕੋਈ ਕੰਟਰੋਲ ਹੀ ਨਹੀਂ ਹੈਗਾ ਕਿ ਬਾਹਰ ਦੇ ਵਿੱਚ ਤੇ ਚਲੋ ਆਪਾਂ ਸੇਫ ਨਹੀਂ ਹੈਗੇ, ਘਰ 'ਚ ਵੀ ਨਹੀਂ ਸੇਫ ਹੈਗੇ ਆਪਾਂ ਆਪਣੇ ਹੁਣ। ਵੀ ਘਰ ਉੱਠੇ ਸੁੱਤੇ ਉੱਠੇ ਤੁਸੀਂ ਗੋਲੀਆਂ ਮਾਰਨ ਲੱਗ ਗਏ ਹੋ, ਵੀ ਇਹ ਕੀ ਸੇਫ ਹੈਗੇ ਆਪਾਂ? ਬਾਕੀ ਸਾਰਾ ਕੁਝ ਤੁਸੀਂ ਵੇਖਿਆ ਹੀ ਆ ਫੁਟੇਜ 'ਚ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਤਾ ਲੱਗੇ ਕੌਣ ਸੀ, ਕਾਹਤੋਂ ਫਾਇਰਿੰਗ ਕੀਤੀ ਉਹਨਾਂ ਨੇ, ਪਤਾ ਤਾਂ ਲੱਗੇ ਕਾਹਦੇ ਵਾਸਤੇ ਆਏ ਸੀ ਉਹ।
ਮਤਲਬ ਉਹਨਾਂ ਨੇ ਮੂੰਹ ਵੀ ਨਹੀਂ ਢੱਕੇ, ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਸੀ,
ਕੁਛ ਵੀ ਨਹੀਂ, ਕੁਛ ਵੀ ਨਹੀਂ, ਬੜੇ ਆਰਾਮ ਨਾਲ ਆਏ ਆ। ਹੂੰ ਕੋਈ ਗੱਲ ਹੀ ਨਹੀਂ ਜਾਣ, ਕੁਛ ਵੀ ਨਹੀਂ ਕਿਹਾ ਉਹਨਾਂ ਨੇ, ਬਸ ਫਾਇਰਿੰਗ ਸ਼ੁਰੂ ਕਰ ਦਿੱਤੀ ਉਹਨਾਂ ਨੇ, ਕੋਈ ਗੱਲ ਹੀ ਨਹੀਂ ਕੀਤੀ।
ਕੋਈ ਹੋਰ ਗੱਲ ਕੀਤੀ ਹੋਵੇ ਉਹਨਾਂ ਨੇ? ਕੀ ਹਾਲਾਤ ਦੱਸ ਰਹੇ ਡਾਕਟਰ ਨੂੰ?
ਉਹਨਾਂ ਦੀ ਐਮ ਆਰ ਆਈ ਰਿਪੋਰਟ ਆਏਗੀ, ਫਿਰ ਪਤਾ ਲੱਗਦਾ ਹੈ। ਹਾਂਜੀ, ਉੱਦਾਂ ਬਾਬਾ ਸੁੱਖ ਰੱਖੇ ਸਟੇਬਲ ਹੈਗੇ, but M R I report ਤੋਂ ਕਲੀਅਰ ਹੋਏਗਾ। ਦੋ ਬੇਟਾ ਬੇਟੀ ਆ।
ਲੱਗਦਾ ਕਿ ਇਹੋ ਜਿਹੇ ਹਾਲਾਤਾਂ 'ਚ ਕੋਈ ਹੁਣ ਇੱਥੇ ਰਹਿਣਾ ਪ੍ਰੈਫਰ ਕਰੂਗਾ?
ਕੋਈ ਵੀ ਨਹੀਂ ਰਹਿ ਸਕਦਾ ਜੀ ਇੱਦਾਂ। ਜਦੋਂ ਆਪਾਂ ਆਪਣੇ ਘਰ 'ਚ ਹੀ ਨਹੀਂ ਸੇਫ ਆ ਤੇ ਕਿੱਥੇ ਰਵਾਂਗੇ ਇੱਥੇ? ਇੱਥੇ ਰਹਿ ਕੇ ਕਰਾਂਗੇ ਵੀ ਕੀ? ਕੋਈ ਹੈ ਹੀ ਨਹੀਂ ਇੱਥੇ ਰਹਿਣ ਦਾ ਮਤਲਬ ਹੀ ਨਹੀਂ ਹੈਗਾ।
ਕੀ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਕੀ ਮੰਗ ਕਰਦੇ ਹੋ, ਜਿਹੜੇ ਕਹਿੰਦੇ ਆ ਕਿ ਹਰ ਕੋਈ ਸੇਫ ਹੈ ਇੱਥੇ, ਪੂਰੀ ਤਰ੍ਹਾਂ ਪੁਲਿਸ ਦੇ ਕੰਟਰੋਲ 'ਚ ਹੈ?
ਗੌਰਮੈਂਟ ਖੁਦ ਵੇਖੇ ਕਿ ਕੀ ਸੇਫ ਹੈਗੇ ਆਪਾਂ, ਇਹ ਸੇਫ ਹੈਗੇ ਆ, ਦੇਖਣ ਫੁਟੇਜ ਕਿੰਨਾ ਕੁ ਸੇਫ ਹੈਗੇ ਆ। ਗਨ ਪੁਆਇੰਟ ਤੇ ਲਿਆ ਕੇ ਤੁਸੀਂ ਬੱਚਿਆਂ ਨੂੰ ਵੀ ਨਹੀਂ ਵੇਖਣ ਦੇ, ਗੋਲੀਆਂ ਮਾਰਨ ਦੇ, ਜੇ ਬੱਚਿਆਂ ਨੂੰ ਲੱਗ ਜੇ ਫਿਰ ਕੀ ਸੇਫ ਹੈਗੇ ਅਸੀਂ ਇੱਥੇ?
ਤਾਂ ਬਿਲਕੁਲ ਇਹੋ ਜਿਹੇ ਹਾਲਾਤਾਂ 'ਚ ਸਵਾਲ ਇਹੀ ਉੱਠਦਾ ਕਿ ਕੀ ਪੰਜਾਬ ਦੇ ਅੰਦਰ ਕੋਈ ਮਹਿਫੂਜ਼ ਹੈ? ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਹੈ, ਗੈਂਗਸਟਰ ਨੂੰ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ 'ਚ ਰੱਖਿਆ ਗਿਆ ਹੈ, ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਕਾਬੂ 'ਚ ਹੈ। ਲੱਗਦਾ ਕਿ ਇਹੋ ਜਿਹੇ ਹਾਲਾਤਾਂ 'ਚ
ਤਾਂ ਤੁਸੀਂ ਵੇਖ ਹੀ ਲਓ ਕਿ ਲਾ ਐਂਡ ਦੀ ਸਿਟੀ ਤੁਹਾਨੂੰ ਪਤਾ ਲੱਗਣ ਹੀ ਡਿਆ ਵਾ ਕੀ ਹਾਲ ਆ। ਸਵੇਰੇ ਤੜਕੇ ਬੰਦਾ ਉੱਠ ਕੇ ਆਪਣੇ ਘਰਦਿਆਂ ਨੂੰ ਵੇਂਹਦਾ ਤੇ ਇਹ ਥੋੜ੍ਹੀ ਕਿ ਸਵੇਰੇ ਤੜਕੇ ਉੱਠਦੇ ਹੀ ਗੋਲੀਆਂ ਮਿਲ ਜਾਣੀਆਂ। ਤੁਸੀਂ ਆਪ ਹੀ ਹਿਸਾਬ ਲਾ ਲਓ। ਸੀ ਐਮ ਸਾਹਿਬ ਆਪ ਬੁਲਟ ਪ੍ਰੂਫ 'ਚ ਭਾਸ਼ਣ ਦੇਣ ਡੇ ਆ ਤੇ ਅੱਜ ਤੱਕ ਹੋਇਆ ਕਿ ਕਿਸੇ ਸੀ ਐਮ ਨੇ ਬੁਲਟ ਪ੍ਰੂਫ 'ਚ ਭਾਸ਼ਣ ਦਿੱਤਾ?
ਸੱਤਰ ਸਾਲਾਂ 'ਚ ਪਹਿਲੀ ਵਾਰੀ ਸੀਐਮ ਸਾਹਿਬ ਨੇ ਜਲੰਧਰ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਮੌਕੇ ਜਿਹੜਾ ਭਾਸ਼ਣ ਦਿੱਤਾ ਹੈ, ਉਹ ਇੱਕ ਬੁਲਟ ਪ੍ਰੂਫ ਐਨਕਲੋਜ਼ਰ 'ਚ ਦਿੱਤਾ ਹੈ। ਉਹ ਆਪਣੇ ਆਪ ਦੇ ਵਿੱਚ ਪੰਜਾਬ ਦੀ ਸਥਿਤੀ ਜਿਹੜੀ ਹੈ ਨਾ ਲਾਅ ਐਂਡ ਆਰਡਰ ਦੀ, ਉਹ ਇੱਕ ਪ੍ਰਮਾਣ ਹੈ।
ਹਾਂਜੀ, ਆਹ ਤੁਸੀਂ ਵੇਖ ਹੀ ਲਓ, ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਜੇ ਸੀਐਮ ਸਾਹਿਬ ਸੇਫ ਨਹੀਂ ਹੈ, ਬਾਕੀ ਜੇ ਸੀਐਮ ਸਾਹਿਬ ਸੇਫ ਨਹੀਂ ਹੈਗਾ ਤੇ ਪੰਜਾਬ ਦੇ ਬਾਸ਼ਿੰਦੇ ਕਿੱਦਾਂ ਸੇਫ ਹੋ ਸਕਦੇ ਆ? ਬਹੁਤ ਹਾਲਤ ਮਾੜੀ ਹੈ ਜੀ ਬਿਲਕੁਲ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਨਾ, ਬਿਲਕੁਲ ਖਤਮ ਹੋ ਗਈ ਹੈ। ਬਹੁਤ ਕ੍ਰੈਸ਼ ਚਲ ਗਿਆ ਪੰਜਾਬ।
ਕੀ ਇਸ ਤਰ੍ਹਾਂ ਕੋਈ ਕੋਈ ਵੀ ਐਨ ਆਰ ਆਈ ਦੁਬਾਰਾ ਹਿੰਮਤ ਕਰੂਗਾ ਪੰਜਾਬ 'ਚ ਆ ਕੇ ਮੈਂ ਪੈਸੇ ਇਨਵੈਸਟ ਕਰਾਂ, ਮੈਂ ਆਪਣੇ ਘਰ ਨਾਲ ਜੁੜ ਕੇ ਰਵਾਂ, ਪਰਿਵਾਰ ਨਾਲ?
ਨਹੀਂ ਜੀ, ਮੁਸ਼ਕਿਲ ਹੈ। ਇਦਾਂ ਤੁਹਾਡੇ ਸਾਹਮਣੇ ਹੀ ਆ ਇਹਦੇ ਗੱਲਾਂ ਵੇਖੋ ਜਿਹੜੀ ਆ, ਇਹਦੇ ਮੁਸ਼ਕਿਲ ਗੱਲਾਂ ਜੀ ਸਾਰੀਆਂ। ਇਦਾਂ ਕੌਣ ਹਿੰਮਤ ਕਰੂਗਾ? ਇਹਦੇ ਅਗਲੇ ਰਾਤ ਸੁੱਤਾ ਆਪਣੇ ਘਰੇ ਤੇ ਬੱਚਿਆਂ ਦੇ ਵਿੱਚ ਸੁੱਤਾ ਵਾ, ਸਵੇਰੇ ਉੱਠਦਿਆਂ ਸਾਰ ਉਹਨੂੰ ਗੋਲੀਆਂ ਮਿਲਣ, ਘਰੇ ਆ ਕੇ ਬੰਦੇ ਗੋਲੀਆਂ ਮਾਰ ਜਾਣ, ਤੇ ਫਿਰ ਇਹ ਤੋਂ ਵੱਡਾ ਮਾਲੀ- ਮਾੜੀ ਹਾਲਤ ਕੀ ਹੋ ਸਕਦੀ ਹੈ?
ਉਹ ਵੀ ਵੇਖੋ ਬਿਨਾਂ ਮੂੰਹ ਢਕੇ ਆਏ ਤੇ ਆਰਾਮ ਨਾਲ ਗੋਲੀ ਮਾਰ ਕੇ, ਮਤਲਬ ਡਰ ਹੀ ਕੋਈ ਨਹੀਂ।
ਬਿਨਾਂ ਮੂੰਹ ਢੱਕਿਆ ਇਹ ਬਿਨਾਂ ਕੋਈ ਖੌਫ ਹੀ ਨਹੀਂ ਹੈਗਾ ਕਿਸੇ ਕਾਇਦੇ ਕਾਨੂੰਨ ਦਾ, ਕੋਈ ਖੌਫ ਹੀ ਨਹੀਂ ਨਹੀਂ ਕਿਸੇ ਨੂੰ।
ਮਤਲਬ ਇਦਾਂ ਦੇ ਹਾਲਾਤ ਜਿਹੜੇ ਆ, ਬਹੁਤ ਮੁਸ਼ਕਲ ਹੋ ਗਿਆ ਪੰਜਾਬ ਵਾਸਤੇ।
ਕੀ ਮੰਗ ਕੀ ਕਰਦੇ ਹੋ ਜੀ ਸੀਐਮ ਸਾਹਿਬ?
ਮੰਗ ਸੀਐਮ ਸਾਹਿਬ ਨੂੰ ਇਹੋ ਕਹਿੰਦੇ ਆ ਵੀ ਇਹਦਾ ਬੰਨੇ ਧਿਆਨ ਦਈਏ, ਆਪਾਂ ਇਕੱਲੇ ਬੋਰਡ ਲਾ ਕੇ ਨਾ ਸਾਰੀਏ, ਪੰਜਾਬ ਵੱਲ ਧਿਆਨ ਦਿਓ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਬਹੁਤ ਜ਼ਿਆਦਾ ਹਾਲਤ ਖਰਾਬ ਹੁੰਦੀ ਜਾਂਦੀ ਆ, ਇਹਦੇ ਬੰਨੇ ਆਪਾਂ ਧਿਆਨ ਦਈਏ। ਇਕੱਲੇ ਆਪਾਂ ਬੋਰਡ ਲਾ ਕੇ ਮਸ਼ਹੂਰੀਆਂ ਕਰੀ ਜਾਵਾਂਗੇ ਤਾਂ ਉਹਦਾ ਕੋਈ ਹੱਲ ਨਹੀਂ ਹੈਗਾ। ਦੁਨੀਆ ਮਰ ਰਹੀ ਆ, ਇਹਦਾ ਬੰਨੇ ਬਿਲਕੁਲ ਧਿਆਨ ਦੇਣ ਦੀ ਲੋੜ ਆ। ਪੂਰਾ ਬਿਲਕੁਲ ਹਾਲਤ ਮਾੜੀ ਆ ਜੀ।
ਕੋਈ ਪਛਾਣ ਕੀਤੀ ਹੈ ਕੋਈ ਦੋਸ਼ੀਆਂ ਦੀ?
ਨਹੀਂ ਜੀ, ਹਲੇ ਤੱਕ ਪੁਲਿਸ ਨੇ ਕੋਈ ਪਛਾਣ ਨਹੀਂ ਕੀਤੀ। ਇਹ ਸਿਰਫ ਹਲੇ ਦਾਅਵੇ ਕਰਨ ਡਿਆ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਾ ਹਲੇ, ਨਾ ਪਰਿਵਾਰ ਨੂੰ ਪਤਾ ਲੱਗਾ ਵਾ। ਉਹ ਜਿਨ੍ਹਾਂ ਦੇ ਸੱਟ ਲੱਗੀ ਉਹਨਾਂ ਨੂੰ ਪਤਾ ਲੱਗਾ ਵਾ। ਬਾਕੀ ਹੁਣ ਉਹਨਾਂ ਨੂੰ ਪਤਾ ਲੱਗੂਗਾ। ਜੋ ਭਗਵੰਤ ਮਾਨ ਸਾਹਿਬ ਦੇ ਸਾਰੇ ਦਾਅਵੇ ਖੋਖਲੇ ਨੇ ਜੀ, ਸ਼ੀਸ਼ੇ 'ਚ ਕਰੀ ਜਾਂਦੇ ਨੇ ਬੁਲਟ ਪ੍ਰੂਫ 'ਚ। ਹੁਣ ਕੋਈ ਇੱਥੇ ਸੇਫ ਨਹੀਂ ਹੈ। ਇਹ ਵਿਚਾਰੇ ਅਮਰੀਕਾ ਤੋਂ ਆਏ ਸੀ, ਹੁਣ ਇਹ ਦੁਬਾਰਾ ਭੱਜਣ ਨੂੰ ਕੋਸ਼ਿਸ਼ ਕਰਨ ਦਾ ਕਿ ਹੁਣ ਅਸੀਂ ਵਾਪਸ ਚੱਲ ਜਾਣਾ ਜੀ।
ਜ਼ਾਹਰ ਸੀ ਗੱਲ ਹੈ, ਇੱਥੇ ਕਿਉਂ ਰਹੂਗਾ?
ਬਿਲਕੁਲ ਜੀ, ਬਿਲਕੁਲ।
ਉਹ ਇਹ ਕਹਿਣਾ ਇਸ ਪੀੜਤ ਪਰਿਵਾਰ ਦਾ, ਜਿਨ੍ਹਾਂ ਦੇ ਜੀ ਨੂੰ ਦਿਨ ਦਿਹਾੜੇ ਉਹਨਾਂ ਦੀ ਅੱਖਾਂ ਸਾਹਮਣੇ ਗੋਲੀਆਂ ਮਾਰ ਦਿੱਤੀਆਂ ਗਈਆਂ, ਔਰ ਦੁੱਖ ਦੀ ਗੱਲ ਇਹੀ ਹੈ ਕਿ ਗੈਂਗਸਟਰ ਹਲੇ ਤੱਕ, ਹਮਲਾਵਰ ਹਲੇ ਤੱਕ ਪੁਲਿਸ ਦੀ ਪਕੜ ਤੋਂ ਬਾਹਰ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਗਾ, PTC News, ਅੰਮ੍ਰਿਤਸਰ।